ਆਪਾਂ ਕਹਿੰਦੇ ਵੀ ਦੁਨੀਆ ਨੂੰ ਆਪਾਂ ਸੱਚ ਦਿਖਾਉਣਾ, ਮੈਂ ਸੱਚ ਲਈ ਹੀ ਖੜਾ। ਜੇ ਮੇਰੀ ਇੱਕ ਗੱਲ ਦੇ ਝੂਠ ਵੀ ਹੋਵੇ, ਮੈਨੂੰ Dubai ਚਾਹੇ ਫਾਂਸੀ ਚੜਾ ਦੇਵੇ ਜੀ। ਇੱਥੇ ਮੈਂ ਹੁਣ ਮੈਂ ਆਪਦੇ ਪਿੰਡ ਰਹਿਣਾ, ਆਪਦਾ ਕੰਮ ਵਰਕ ਕਰਦਾ, ਠੀਕ ਹੈ ਜੀ। ਜੇ ਮੇਰੇ ਕੋਈ ਗਲਤ ਗੱਲ ਹੈ, ਮੇਰੀ ਐਸਐਸਪੀ ਨੂੰ ਵੀ ਦਰਖਾਸਤ ਦਿੱਤੀ ਹੋਈ ਹੈ, ਐਸਐਚਓ ਨੂੰ, ਡੀਐਸਪੀ ਭਗਵੰਤ ਮਾਨ ਸਰ ਨੂੰ, ਗ੍ਰਹਿ ਮੰਤਰਾਲੇ ਤੱਕ, ਇੱਥੇ ਤੱਕ ਦਿੱਲੀ ਗ੍ਰਹਿ ਮੰਤਰਾਲੇ ਵੀ ਜਾਏ ਆ, ਅਮਿਤ ਸ਼ਾਹ ਜੀ ਨੂੰ ਵੀ ਚਿੱਠੀਆਂ ਕੱਢੀਆਂ ਹੋਈਆਂ। ਮੈਂ ਕਹਿੰਦਾ ਕਿਸੇ ਨੂੰ ਹੈ ਨਹੀਂ, Dubai ਪੁਲਿਸ ਨੂੰ ਵੀ ਕੱਢੀਆਂ ਹੋਈਆਂ, Dubai ਐਮਬੈਸੀ ਨੂੰ ਵੀ ਕੱਢੀਆਂ ਹੋਈਆਂ ਨੇ। ਮੈਂ ਕਹਿੰਦਾ ਜੇ ਮੈਂ ਝੂਠ ਬੋਲੂੰਗਾ ਵੀ ਮੇਰੀ ਆਹ ਚੀਜ਼ਾਂ ਨਹੀਂ ਹੈ, ਜਿਹੜੇ ਮਰਜ਼ੀ ਚੌਂਕ 'ਚ ਖੜਾ ਕੇ ਗੋਲੀ ਮਾਰਨ ਜੀ, ਮੈਂ ਕਿਸੇ ਦਾ ਟਾਈਮ ਨਹੀਂ ਬਰਬਾਦ ਕਰਦਾ। ਜੋ ਸੱਚਾਈ ਆ, ਸੱਚਾਈ ਨੂੰ ਪ੍ਰਵਾਨ ਕਰਨ ਕਈ ਲੋਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਖ ਪਰਦੇਸੀ ਹੋਈਏ, ਕਹਿੰਦੇ ਆਪਣਾ ਦੇਸ਼ ਨਹੀਂ ਛੱਡੀਦਾ, ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਕਹੀਦਾ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਇੱਕ ਉਹ ਨਾਗਰਿਕ ਜੋ ਆਪਣਾ ਘਰ ਪਾਲਣ ਦੇ ਲਈ, ਆਪਣਾ ਪੇਟ ਪਾਲਣ ਦੇ ਲਈ ਆਪਣਾ ਦੇਸ਼, ਪਰਿਵਾਰ, ਆਪਣਾ India ਪੰਜਾਬ ਨੂੰ ਛੱਡ ਕੇ ਬਾਹਰਲੇ ਮੁਲਕ ਦੇ ਵਿੱਚ ਚਲਿਆ ਜਾਂਦਾ। ਉਸ ਨੌਜਵਾਨ ਦੇ ਨਾਲ ਜੋ ਉੱਥੇ ਬੀਤਦੀ ਆ, ਸੁਣਦੇ ਆ ਜੋ ਉਹਦੀ ਜ਼ੁਬਾਨੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ,
ਕੀ ਹਾਲ ਚਾਲ? ਹੋਰ ਠੀਕ ਠਾਕ ਹੋ ਤੁਸੀਂ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਹਾਂਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਹੈਗਾ ਨਰਪਿੰਦਰ ਸਿੰਘ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਆਪਾਂ ਬਿਲੋਂਗ ਕਰਦੇ ਹਾਂ ਵੀਰੇ?
ਮੈਂ ਰਾਜਗੜ੍ਹ ਪਿੰਡ ਤੋਂ, ਡਿਸਟ੍ਰਿਕਟ ਲੁਧਿਆਣਾ ਜੀ, ਤਹਿਸੀਲ ਰਾਏਕੋਟ।
ਅੱਛਾ ਅੱਛਾ, ਡਿਸਟ੍ਰਿਕਟ ਲੁਧਿਆਣਾ।
ਹਾਂਜੀ ਭਾਈ, ਪਹਿਲਾਂ ਤਾਂ ਜੀ ਮੇਰੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਜ਼ਿਆਦਾਤਰ ਲੋਕਾਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੋਣਾ ਵੀ ਈ ਟਰੈਕ ਲੈਂਜ ਹੁੰਦੇ ਕੀ ਆ, ਕਿੱਦਾਂ ਇਹ ਨੇ। ਪਿੰਡਾਂ ਦੇ ਵਿੱਚ ਅੱਜ ਤਾਂ ਅੱਜ ਕੱਲ੍ਹ ਜ਼ਿਆਦਾਤਰ ਲੋਕਾਂ ਨੂੰ ਆਪਦਾ ਫੇਸਬੁੱਕ, YouTube ਤੋਂ ਖਹਿੜਾ ਨਹੀਂ ਮਿਲਦਾ। ਇਹ ਚੀਜ਼ਾਂ ਬਾਰੇ ਨੌਲੇਜ ਹੁੰਦੀ ਹੈ ਪਿੰਡਾਂ ਦੇ ਵਿੱਚ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਚੀਜ਼ਾਂ ਵੀ ਹੈਗੀਆਂ ਨੇ। ਕਈ ਲੋਕ ਤਾਂ ਮੇਰਾ ਮਜ਼ਾਕ ਮੰਨਣਗੇ ਇਸ ਚੀਜ਼ ਸੁਣ ਕੇ। ਮੈਂ Phillipines ਕੰਟਰੀ ਮਨੀਲਾ ਦੇ ਵਿੱਚੋਂ ਬਾਹਰੋਂ ਆ ਰਿਹਾ ਸੀਗਾ ਜੀ। ਮੇਰੀ Dubai ਚਾਰ ਘੰਟੇ ਵੀਹ ਮਿੰਟ ਦੀ ਸਟੇ ਸੀਗੀ। ਉੱਥੇ ਕੋਈ ਮੇਰੇ ਜਾਣ ਪਛਾਣ ਵਾਲੇ ਬੰਦਿਆਂ ਨੇ ਹੀ, ਜਿਹੜੇ ਜਾਣੀ ਕਿ ਹਾਰਡ ਕ੍ਰਿਮੀਨਲ ਹੁੰਦੇ ਆ Phillipines ਦੇ ਵਿੱਚ, ਮਨੀਲਾ ਜਿਹਨੂੰ ਕਿ ਆਪਣੇ ਪਿੰਡਾਂ ਪੰਜਾਬੀ ਲੋਕ ਕਹਿੰਦੇ ਨੇ ਮਨੀਲਾ।
ਮਨੀਲਾ, ਹਾਂਜੀ।
ਹਾਂਜੀ, ਮਨੀਲਾ ਜੀ। ਉੱਥੇ ਜ਼ਿਆਦਾਤਰ ਬਹੁਤ ਆਪਣੇ ਆਏ ਦਿਨ ਦੇਖ ਲਓ ਤੁਸੀਂ ਵੀ ਬੰਦੇ ਮਰਦੇ ਆ। ਚੌਥੇ ਬਾਅਦ ਖਬਰ ਆਉਂਦੀ ਹੈ ਜੀ, Phillipines ਦੇ ਵਿੱਚ ਮਨੀਲਾ 'ਚ ਮੁੰਡਾ ਮਾਰਤਾ ਜੀ।
ਹਾਂਜੀ ਹਾਂਜੀ।
ਉਹ ਕੋਈ ਮਤਲਬ ਉਧਰਲੇ ਬੰਦੇ ਨਹੀਂ ਬੰਦੇ ਨੂੰ ਮਾਰਦੇ, ਇਹ ਆਪਣੇ ਪੰਜਾਬੀ ਹੀ ਪੰਜਾਬੀ ਨੂੰ ਪੈਸਾ ਦੇ ਕੇ ਮਰਵਾਉਂਦੇ ਆ। ਉਵੇਂ ਹੁਣ ਮੇਰਾ ਕੰਮਕਾਰ ਬਹੁਤ ਵਧੀਆ ਸੀਗਾ ਜੀ ਉੱਥੇ।
ਮਤਲਬ ਕਹਿਣ ਦਾ ਕਿ ਕਿ ਕੀ ਕਹਿੰਦੇ ਆ ਕਿ ਪੰਜਾਬੀ ਬੰਦੇ ਨੂੰ ਤੰਗ ਕਰਦੇ ਆ। ਕਿਸੇ ਨੇ ਜਿਹੜੀ ਗੱਲ ਸੱਚ ਕਹੀ ਹੈ ਕਿ ਆਪਣਿਆਂ ਤੋਂ ਬਚੋ, ਬਗਾਨੇ ਕਿਹੜਾ ਭੇਤੀ ਨੇ।
ਹਾਂਜੀ, ਬਗਾਨਿਆਂ ਨੂੰ ਕੀ ਭੇਤ ਹੁੰਦਾ ਜੀ ਆਪਣਾ, ਆਪਣੇ ਵਜੋਂ ਜਿੰਨੇ ਆਏ ਦਿਨ ਬੰਦੇ ਮਾਰਦੇ ਨੇ ਉੱਥੇ, ਉਹ ਆਪਣੇ ਬੰਦੇ ਮਰਵਾਉਂਦੇ ਆ। ਜਿਵੇਂ ਹੁਣ ਮੇਰੇ ਤੇ ਲਾ ਲਓ ਜੀ, ਐਕਸਪੋਜ਼ ਕਰੋ, ਮੇਰੀ ਹੁਣ ਕਿਸੇ ਨਾਲ Phillipines ਲਾਗ ਡਾਟ ਨਹੀਂ, ਕੋਈ ਲੈਣਾ ਹੀ ਦੇਣਾ ਨਹੀਂ। ਮੇਰਾ ਉੱਥੇ ਆਪਣਾ ਵਿਆਜ ਦਾ ਕੰਮ ਆ, ਪੈਸੇ ਦਾ ਕੋਈ।
ਵਿਆਜ ਦਾ ਮਤਲਬ ਕਹਿਣ ਦਾ ਫਾਈਨਾਂਸ ਦਾ ਕੰਮ ਆ ਤੁਹਾਡਾ?
ਹਾਂਜੀ, ਫਾਈਨਾਂਸ ਦਾ ਕੰਮ ਆ। ਜਦੋਂ ਕਹਿ ਦਿੰਦੇ ਆ ਜੀ ਇਹ ਫਿਲਪੀਨੇ ਨੇ ਮਾਰਤਾ ਜੀ, ਸਾਡਾ ਮੁੰਡਾ ਕੰਮ ਤੇ ਗਿਆ ਸੀ, ਕੋਈ ਨਹੀਂ ਮਾਰਦਾ ਜੀ। ਮੈਂ ਉੱਥੇ ਰਹਿ ਕੇ ਆਇਆ, ਹਕੀਕਤ ਦੱਸਦਾ ਜੀ, ਸ਼ਾਇਦ ਤੁਹਾਡੇ ਕੋਲੇ ਅੱਜ ਤੱਕ ਕਿਸੇ Phillipines ਦੇ ਵਿੱਚ ਜਿਹੜੇ ਮੁੰਡੇ ਮੰਡੀਲਾ 'ਚ ਰਹਿ ਰਹੇ ਨੇ, ਕਿਸੇ ਨੂੰ ਮਰਜ਼ੀ ਪੁੱਛ ਲਓ, ਉਹਨੇ ਬੰਦੇ ਨੇ ਰੀਅਲਟੀ ਨਹੀਂ ਦੱਸਣੀ। ਆਪਾਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਜਾਨ ਦੇਣੀ ਆ, ਆਪਾਂ ਸੱਚ ਗੱਲ ਕਹਿੰਦੇ ਆ। ਆਪਣੇ ਪੰਜਾਬੀ ਹੋਈ ਪੰਜਾਬੀ ਨੂੰ ਮਰਵਾਉਂਦੇ ਆ। ਮੇਰੀ Dubai ਆ ਕੇ ਸਟੇ ਸੀਗੀ ਚਾਰ ਘੰਟੇ ਵੀਹ ਮਿੰਟ ਦੀ।
ਹਾਂਜੀ ਹਾਂਜੀ।
ਮੈਨੂੰ ਉੱਥੇ Dubai ਏਅਰਪੋਰਟ ਦੇ ਉੱਤੋਂ ਕਿਡਨੈਪ ਕਰਾਤਾ ਆਪਣੇ ਪੰਜਾਬੀ ਬੰਦਿਆਂ ਨੇ।
ਠੀਕ ਹੈ ਜੀ।
ਕਿਡਨੈਪ ਕਰਵਾ ਕੇ ਉਦੋਂ ਬਾਅਦ ਚ ਮੈਨੂੰ ਪੰਜ ਦਿਨ ਬੇਹੋਸ਼ ਰੱਖਿਆ। ਬੇਹੋਸ਼ ਰੱਖਣ ਤੋਂ ਬਾਅਦ ਚ ਮੇਰੀ ਅੱਖਾਂ ਦੀ ਸਰਜਰੀ ਗੱਲ ਸਰਜਰੀ ਕਰਕੇ ਤੇ ਮੇਰੇ ਕੰਨ ਦੀ ਤੇ ਮੇਰੇ ਗਲ ਦੇ ਅੰਦਰ ਟਾਂਕੇ ਲੱਗੇ ਹੋਏ ਆ, ਜੋ ਬਾਹਰੋਂ ਕਿਸੇ ਨੂੰ ਸੋ ਨਹੀਂ ਹੁੰਦੇ। ਮੇਰੇ ਰਾਈਟ ਕੰਨ ਦੇ ਵਿੱਚ ਮੈਕ ਲੱਗਿਆ ਹੋਇਆ।
ਅੱਛਾ ਜੀ। ਠੀਕ।
ਅੱਖਾਂ ਦੇ ਵਿੱਚ ਮੇਰੇ ਇਹ ਈ ਟਰੈਕਿੰਗ ਲੈਂਜ, ਮਤਲਬ ਵੀ ਆਪਾਂ ਜਿਵੇਂ ਆਪਾਂ ਕਹਿ ਦਈਏ ਕੈਮਰੇ ਹੁਣ ਸਿਸਟਮ ਆ, ਇਹ ਕੈਮਰੇ ਤਰ੍ਹਾਂ ਸਿਸਟਮ ਆ। ਮੈਂ ਕਿਤੇ ਵੀ ਜਾਵਾਂ, ਮੇਰੇ ਐਂਟੇ ਨੂੰ ਇਹ ਚੀਜ਼ ਦਾ ਪਤਾ ਲੱਗਦਾ ਮੈਂ ਕਿੱਥੇ ਆ, ਕਿੱਥੇ ਨਹੀਂ ਹੈ, ਕਿਉਂਕਿ ਮੇਰੀ
ਮਤਲਬ ਕਿ ਉਹ ਰਿਕਾਰਡਿੰਗ ਕਰਦੇ ਆ ਤੁਹਾਡੀ, ਜੋ ਜਿੱਥੇ ਵੀ ਤੁਸੀਂ ਜਾਂਦੇ ਹੋ ਉਹਨਾਂ ਨੂੰ ਮਿੰਟ ਮਿੰਟ ਦਾ ਪਤਾ ਲੱਗਦਾ।
ਹਾਂਜੀ। ਮੈਂ ਕਿਹਾ ਜੀ ਇੱਕ ਇੱਕ ਮਿੰਟ ਦਾ ਪਤਾ ਲੱਗਦਾ। ਮੇਰੇ ਨਾਲ ਟੋਕਿੰਗ ਵੀ ਹੁੰਦੀ ਆ ਰਾਤ ਨੂੰ, ਗੱਲਬਾਤ ਵੀ ਕਰਦੇ ਆ। ਜੇ ਹੁਣ ਤੋਂ ਘੰਟੇ ਬਾਅਦ ਇਹ ਵੀ ਗੱਲ ਸ਼ੋਰ ਆ ਵੀ ਹਾਂ ਵੀ ਉਹ ਮੇਰੇ ਨਾਲ ਗੱਲ ਕਰ ਵੀ ਸਕਦੇ ਆ, ਕਿਉਂਕਿ ਮੇਰੇ ਸੱਜੇ ਕੰਨ ਦੇ ਵਿੱਚ ਮੈਕ ਲੱਗਿਆ ਹੋਇਆ ਜੀ, ਉਹਦੇ ਰਾਹੀਂ ਮੇਰੇ ਨਾਲ ਗੱਲ ਵੀ ਕਰ ਲੈਂਦੇ ਆ।
ਠੀਕ।
ਹੁਣ ਮੈਂ ਹਾਈ ਕੋਰਟ ਕੇਸ ਲਾਇਆ ਜੀ।
ਠੀਕ ਠੀਕ।
ਪਹਿਲਾਂ ਮੈਂ ਇੱਥੇ ਡਾਕਟਰਾਂ ਕੋਲੇ ਆਪਣੇ ਲੁਧਿਆਣੇ ਇੱਕ ਜੋ ਆਰ ਜੀ ਲੁਧਿਆਣੇ ਇੱਕ ਸਕੈਨ ਕਰਾਉਣ ਜਾਂਦਾ ਮੈਂ।
ਹਾਂਜੀ।
ਜਦੋਂ ਸਕੈਨ ਕਰਾਉਣ ਗਿਆ, ਮੈਂ ਉਹਨੂੰ ਕੰਪਿਊਟਰ ਨੂੰ ਕਿਹਾ ਵੀ ਐਂ ਕਰਕੇ ਮੇਰੇ ਕੰਨ ਤੇ ਗਲ ਦੀ ਸਕੈਨ ਕਰ ਦੇ। ਉਹਨੇ ਕੰਪਿਊਟਰ ਨੇ ਮੇਰੀ ਕੰਨ ਤੇ ਗਲ ਦੀ ਸਕੈਨ ਕਰੀ। ਉਹਨੇ ਮੈਨੂੰ ਕੰਪਿਊਟਰ ਨੇ ਜਦੋਂ ਸਕੈਨ ਕੰਨ ਤੇ ਗਲ ਦੀ ਕਰੀ, ਉਹਨੇ ਮੈਨੂੰ ਪੁੱਛਿਆ, ਕਹਿੰਦਾ ਯਾਰ ਤੇਰੇ ਆਪਰੇਟ ਹੋਇਆ, ਤੇਰੇ ਗਲ ਦੇ ਵਿੱਚ ਸਟੈਚੂ ਲੱਗਿਆ ਤੇਰੇ ਕੰਨ 'ਚ ਹੀ। ਹਜੇ ਉਹ ਮੈਨੂੰ ਦੱਸ ਹੀ ਰਿਹਾ ਸੀ, ਅੰਦਰੋਂ ਨਾ ਕੈਬਨ 'ਚੋਂ ਇੱਕ ਮੁੰਡਾ ਆਇਆ ਭੱਜ ਕੇ। ਮੈਨੂੰ ਉਹਨੇ ਆਉਣ ਸਾਰ ਮੇਰੇ ਉਹਦੇ ਮੁੰਡੇ ਦੇ ਮੋਢੇ ਨੂੰ ਹੱਥ ਲਾ ਕੇ ਨਾ ਕਹਿੰਦਾ ਤੂੰ ਜਾ ਕਾਕਾ ਬਾਹਰ। ਉਹਨੂੰ ਉੱਥੋਂ ਬਾਹਰ ਕੱਢਤਾ। ਜਦੋਂ ਮੈਨੂੰ ਕਹਿੰਦਾ ਵੀ ਕਾਕਾ ਤੈਨੂੰ ਕੁਛ ਨਹੀਂ ਹੋਇਆ, ਤੂੰ ਜਮਾ ਨੋਰਮਲ ਆ। ਹੁਣ ਦੇਖ ਲਓ ਵੀ ਜਿਹੜੇ ਬੰਦੇ ਨੇ ਸਕੈਨ ਕਰੀ ਆ, ਉਹਨੇ ਤਾਂ ਦੱਸਤੀ ਗੱਲ ਵੀ ਹਾਂ ਤੇਰੇ ਗਲ ਦੇ ਵਿੱਚ ਸਟੈਚੂ ਟਾਂਕੇ ਲੱਗੇ ਹੋਏ ਨੇ, ਕੰਨ 'ਚ ਤੇਰੇ ਚੀਜ਼ ਆ। ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਸੀਗਾ ਵੀ ਸਕੈਨ ਕਰਨ ਵਾਲੇ ਬੰਦੇ ਨੇ ਸਕੈਨ ਦੇ ਕੇ ਦੱਸਤੀ, ਅੰਦਰੋਂ ਕੈਬਨ 'ਚ ਉੱਠ ਕੇ ਡਾਕਟਰ ਨੇ ਆ ਕੇ ਕਹਿਤਾ। ਉਹਦਾ ਨਾਂ ਹੈਗਾ ਸਮੋਬਤ ਬਾਂਸਲ, ਲੁਧਿਆਣੇ ਵਾਲਾ ਜਿਹੜਾ ਡਾਕਟਰ ਹੈ ਸੋਭਤ ਬਾਂਸਲ।
ਸੋਭਤ ਬਾਂਸਲ।
ਹਾਂਜੀ।
ਕਿਹੜੀ ਜਗ੍ਹਾ, ਕਿਹੜੇ ਹਸਪੀਟਲ ਦਾ ਡਾਕਟਰ ਨੇ ਇਹ?
ਇਹ ਲੁਧਿਆਣੇ ਆ ਜੀ, ਆਪਣੇ ਨਹਿਰ ਦੇ ਨਾਲ ਆ। ਮੇਰੇ ਪੂਰੀ ਮੇਰੇ ਕੋਲ ਉਹਦੀ ਰਿਕਾਰਡ ਦੂਜਾ ਜੋ ਵੀ ਉਹਨੇ ਮੇਰੀਆਂ ਸਕੈਨਾਂ ਵਗੈਰਾ ਕਰੀਆਂ, ਉਹਦੀ ਰਿਪੋਰਟ ਪਈ ਆ।
ਠੀਕ ਹੈ, ਠੀਕ ਹੈ।
ਜਦੋਂ ਮੈਂ ਗਲ ਦੇ ਕੰਨ ਤੇ ਗਲ ਦੀ ਸਕੈਨ ਕਰਾਈ, ਉਹਨੇ ਪਤਾ ਕੀ ਰਿਪੋਰਟ ਦੇ ਵਿੱਚ ਦੇਤਾ, ਮੇਰੇ ਨੱਕ ਦੀ ਦੇਤੀ, ਕਹਿੰਦਾ ਜੀ ਤੇਰੀ ਅੱਖਾਂ ਦੇ ਥੱਲੇ ਇੱਧਰ ਪਾਣੀ ਭਰਦਾ। ਮੈਂ ਰਿਪੋਰਟ ਕਰਾਉਣ ਗਿਆ, ਇਹਦੇ ਮੇਰੇ ਪਿੰਡੋਂ ਜਿਹੜਾ ਡਾਕਟਰ ਆ, ਮੈਂ ਉਹਨੂੰ ਨਾਲ ਲੈ ਕੇ ਗਿਆ। ਮੈਂ ਕਿਹਾ ਡਾਕਟਰ ਆਪਣੇ ਕੰਨ ਦੇ ਵਿੱਚ ਮੇਰੇ ਨਾ ਚੌਵੀ ਘੰਟੇ ਬੀਪ ਦੀ ਆਵਾਜ਼ ਆਉਂਦੀ ਆ, ਵੀ ਆਹ ਕਰਕੇ ਮੇਰੇ ਆਹਾ ਵਾ, ਤੇ ਵੀ ਮੈਨੂੰ ਕਿਡਨੈਪ ਕਰ ਲਿਆ ਸੀ ਬਾਹਰ। ਪਹਿਲਾਂ ਤਾਂ ਲੋਕ ਯਕੀਨ ਨਹੀਂ ਸੀ ਮੰਨਦੇ ਇਹ ਗੱਲ ਦਾ, ਕਿਉਂਕਿ ਮੇਰੇ ਪਿੰਡ ਨੂੰ ਜਾ ਕੇ ਪੁੱਛ ਲਓ ਜੀ, ਮੈਂ ਡੇਢ ਸਾਲ ਘੱਟੋ ਘੱਟ ਅਪਸੈਟ ਰਿਹਾ ਇਹ ਚੀਜ਼ ਦੇ ਮਾਰਾ।
ਹੂੰ।
ਮੈਂ ਹਰੇਕ ਬੰਦੇ ਨੂੰ ਇਹੀ ਕਹਿੰਦਾ ਸੀ ਭਾਈ ਮੈਨੂੰ ਕਿਡਨੈਪ ਕਰ ਲਿਆ ਸੀ, ਮੇਰੇ ਆਹ ਚੀਜ਼ਾਂ ਲੱਗੀਆਂ। ਕਿਸੇ ਨੂੰ ਯਕੀਨ ਨਹੀਂ ਸੀ ਹੁੰਦਾ, ਮਜ਼ਾਕ ਮੰਨਦੇ ਆ ਜੀ। ਅੱਜ ਕੱਲ੍ਹ ਵਕੀਲਾਂ ਨੂੰ ਪੁੱਛ ਲਓ, ਜਿਹੜੇ ਬਾਹਰ ਆਪਣੇ Canada ਅਮਰੀਕਾ ਦੇ ਵਿੱਚ ਬੰਦੇ ਆ ਜਾਂ ਤੁਰੇ ਫਿਰਨ ਵਾਲੇ, ਜੋ ਜਿਹਨੂੰ ਵੀ ਜ਼ਿਆਦਾਤਰ ਨੌਲੇਜ ਆ ਉਹਨੂੰ ਪਤਾ ਇਹ ਚੀਜ਼ਾਂ ਹੁੰਦੀਆਂ ਨੇ ਜੀ। ਇਹ ਰੀਅਲਟੀ ਦੇ ਵਿੱਚ ਹੈਗੀਆਂ ਨੇ, ਮੇਰੇ ਲੱਗੀਆਂ ਹੋਈਆਂ ਜੀ।
ਹੂੰ।
ਤੇ ਤੇ ਤੁਹਾਨੂੰ ਅਹ, ਸ਼ਕਲਾਂ ਯਾਦ, ਕਿਸੇ ਬੰਦੇ ਦੀ ਸ਼ਕਲ ਯਾਦ ਹੋਵੇ ਬਈ ਕਿਹੜੇ?
ਹਾਂਜੀ। ਹਾਂਜੀ ਹਾਂਜੀ ਭਾਜੀ, ਮੈਨੂੰ
ਕੀ ਤੁਹਾਡੇ ਪਿੰਡ ਨਾਲ ਦੇ ਨਾਲ ਦੇ ਸੀ ਜਾਂ ਕਿੱਦੋਂ ਦੇ ਸੀ, ਉਹਦੇ ਬਾਰੇ?
ਜਿਹੜੇ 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 ਭਾਜੀ ਜਦੋਂ ਮੈਨੂੰ ਕਿਡਨੈਪ ਕਰਨਾ ਸੀ ਏਅਰਪੋਰਟ ਤੇ, ਮੇਰੀ ਜਹਾਜ਼ ਦੀ ਲੈਂਡਿੰਗ ਹੁੰਦੀ ਦੇਖੋ।
ਹਾਂਜੀ।
ਮੇਰੇ ਕੋਈ ਜੇ ਆਪਾਂ ਕਹੀਏ ਵੀ ਹਾਂ, ਮੈਂ ਇਹ ਸਾਰਾ ਸਾਲ ਮੈਂ ਸਾਫ਼ ਗੱਲ ਦੱਸਦਾ, ਜਦੋਂ Dubai ਏਅਰਪੋਰਟ ਤੇ ਲੈਂਡਿੰਗ ਹੋਈ ਆ, ਉਦੋਂ ਮੇਰੀ ਕੀ ਹੈ, ਇੱਕ ਅੱਧਾ ਗਲਾਸ ਬੀਅਰ ਦਾ ਲੱਗਿਆ ਹੋਇਆ ਸੀਗਾ ਜੀ।
ਲੈਂਡਿੰਗ ਜੀ। ਠੀਕ ਹੈ।
ਮੈਂ ਉੱਥੇ ਬੀਅਰ ਦਾ ਲੱਗਿਆ, ਜਦੋਂ ਮੈਂ ਉੱਥੇ ਬੋਰਡਿੰਗ ਆਪਣੇ ਸਟੈਂਪ ਲੱਗ ਜਾਂਦੀ ਆ ਉਤਰਨ ਸਾਰ, ਜਦੋਂ ਆਪਾਂ ਜੋ ਵੀ ਇਮੀਗ੍ਰੇਸ਼ਨ ਵਗੈਰਾ ਹੁੰਦੀ ਆ, ਉੱਥੇ ਮੈਂ ਵੇਟਿੰਗ ਕਰ ਵੇਟਿੰਗ ਹਾਲ ਦੇ ਵਿੱਚ ਬੈਠਾ ਜੀ, ਜਿਹਦੇ ਵਿੱਚ ਮੰਨ ਕੇ ਚਲੋ ਵੀ ਚਾਰ ਘੰਟੇ ਬਾਅਦ ਮੇਰੇ ਵੀਹ ਮਿੰਟ ਬਾਅਦ ਮੈਂ ਜਹਾਜ਼ ਬਦਲਣਾ ਹੁੰਦਾ ਜੀ।
ਹਾਂ ਹਾਂ।
ਮੈਂ ਪਹਿਲਾਂ ਵੀ ਟਰੈਵਲ ਕੀਤਾ, ਮੇਰਾ ਕੋਈ ਪਹਿਲਾ ਵਾਰੀ ਨਹੀਂ ਸੀ, ਮੈਂ ਪਹਿਲੀ ਵਾਰੀ ਟਰੈਵਲ ਕੀਤਾ, ਮੈਨੂੰ ਨਹੀਂ ਪਤਾ ਇਹਦੇ ਬਾਰੇ। ਉਹ ਬੰਦਿਆਂ ਨੇ ਮੈਨੂੰ ਇੰਨਾ ਜ਼ਿਆਦਾ ਹਰਾਸਮੈਂਟ ਕੀਤਾ ਵੀ ਗੱਲ ਹੀ ਛੱਡ ਦੋ। ਹੋਰ ਦੇਖੋ ਜੀ, ਉਹ ਕਹਿੰਦੇ ਮੇਰੇ ਕੋਲ ਪੂਰੇ ਪ੍ਰੂਫ ਆ, ਮੈਂ ਮੇਰਾ ਕਿਡਨੈਪ ਰੱਖਿਆ, ਮੈਨੂੰ ਬੇਹੋਸ਼ ਰੱਖਿਆ। ਇੱਕ ਮੇਰੇ ਕੋਲ ਡਾਕਟਰ ਦੀ ਪਰਚੀ ਪਈ ਆ, ਜਿਹਦੇ ਵਿੱਚ ਲਿਖਤਾ ਉਹਨਾਂ ਨੇ ਵੀ ਹਾਂ ਐ ਕਰਕੇ ਆ ਮੇਰੇ ਟਾਂਕੇ ਲੱਗਿਆ ਜੀ, ਟਾਂਕੇ ਲੱਗਿਆ, ਮੇਰੇ ਪੇਟ ਦੇ ਵਿੱਚ ਟਾਂਕੇ ਲੱਗਿਆ। ਕਹਿੰਦੇ ਵੀ ਐਂ ਕਰਕੇ ਇਹ ਸੁਸਾਈਡ ਕਰਨ ਲੱਗਿਆ, ਪਤਾ ਨਹੀਂ ਕੀ ਕਰਨ ਲੱਗਿਆ, ਐਂ ਕੁਛ ਲਿਖਤਾ ਜੀ ਉਹਨਾਂ ਨੇ। ਮੈਨੂੰ ਦੱਸੋ ਜੀ, ਮੈਨੂੰ ਕਾਹਦੇ ਲਈ ਸੁਸਾਈਡ ਕਰਨ ਦੀ ਲੋੜ ਆ? ਮੈਨੂੰ ਕੀ ਲੋੜ ਸੀ? ਉਹ ਕਿਡਨੈਪ ਹਾਲੀਆ ਕਿ ਮੈਨੂੰ ਪਤਾ ਹੀ ਨਹੀਂ ਵੀ ਕਿਹੜੇ ਡਾਕਟਰ ਨੇ ਉਹ ਪਰਚੀ ਦਿੱਤੀ ਆ, ਕਿੱਥੇ ਆ। ਮੇਰੇ ਕੱਲੀ ਕੱਲੀ ਗੱਲ ਯਾਦ ਆ, ਜਿਹੜੇ ਬੰਦਿਆਂ ਨੇ ਮੇਰੇ ਬਲੇਡ ਮਾਰੇ ਹੱਥ ਤੇ, ਮੇਰੇ ਪੇਟ ਤੇ ਬਲੇਡ ਮਾਰੇ ਸੀ, ਮੈਂ ਬੰਦੇ ਪਹਿਚਾਣ ਕੇ ਦੱਸ ਦੂੰਗਾ ਵੀ ਫਲਾਨੇ ਬੰਦੇ ਆ ਜੀ।
ਹੂੰ
ਉਸ ਸਮੇਂ ਸੀਸੀ ਕੈਮਰਾ ਰਿਕਾਰਡਿੰਗ ਹੋਊਗੀ, ਜਾਂ ਉਸ ਸਮੇਂ ਦੇ ਵਿੱਚ ਜਿਹੜੇ ਬੰਦੇ ਉੱਥੇ ਜੌਬ ਕਰਦੇ ਆ ਉਹ ਬੰਦੇ ਦੀਆਂ ਫੋਟੋਆਂ ਹੋਣਗੀਆਂ, ਮੈਂ ਉਹਦੀ ਦੱਸ ਦੂੰਗਾ ਵੀ ਹਾਂ ਫਲਾਨੇ ਬੰਦੇ ਸੀਗੇ।
ਹੂੰ।
ਲੋਕ ਅੱਜ ਕੱਲ੍ਹ ਕਹਿੰਦੇ ਆ ਵੀ Dubai ਦੇ ਵਿੱਚ ਇੱਕ ਮੈਂ ਜੀ ਆਹ ਹਜੇ ਚਾਰ ਕੁ ਦਿਨ ਪਹਿਲਾਂ ਦੀ ਗੱਲ ਆ, ਇੱਕ ਵੀਡੀਓ ਕਿਸੇ ਦੀ ਪਾਈ ਹੋਈ ਸੀ ਵੀ Dubai ਦੇ ਵਿੱਚ ਐ ਹਮਦਰਦ ਹਮਦਰਦ ਚੈਨਲ ਦੀ ਪਾਈ ਹੋਈ ਸੀਗੀ, ਜਿਹਦੇ ਵਿੱਚ ਲਿਖਿਆ ਗਿਆ ਵੀ ਉਹ ਨਿਊਜ਼ ਚੈਨਲ ਨੇ ਕਹਿਤਾ ਕਿਤੇ ਵੀ ਐਂ ਕਰਕੇ ਜੀ Dubai ਦੇ ਵਿੱਚ ਫੇਰ ਦੁਬਾਰਾ ਤਬਾਹੀ ਮੱਚਣ ਵਾਲੀ ਆ। ਕਈ ਬੰਦਿਆਂ ਨੇ ਲਿਖਤਾ ਜੀ Dubai ਆਏ ਆ ਫਲਾਨਾ ਵੀ।
ਆ ਕਲਾਊਡ ਸੀਡਿੰਗ ਤੋਂ ਬਾਅਦ ਇਹ ਬਹੁਤ ਜਾਣੀ ਕਿ ਕਮੈਂਟ ਬਾਰੀ ਕਰਦੇ ਨੇਗੇ।
ਹਾਂਜੀ, ਕਮੈਂਟ ਬਾਰੇ ਹੋਇਆ ਜੀ, ਕਹਿੰਦੇ ਸਾਡੇ Dubai ਸੇਫਟੀ ਆ, ਸਾਡੇ ਆਏ ਆ ਕਾਨੂੰਨ ਫਲਾਨਾ ਧਮਕਾ। ਮੈਂ ਇੱਕ ਗੱਲ ਚਾਹੁੰਦਾ, ਜੇ Dubai ਦੇ ਵਿੱਚ ਇੰਨੀ ਸੇਫਟੀ ਆ, ਮੈਨੂੰ ਕਿਡਨੈਪ ਕਿਵੇਂ ਕਰ ਲਿਆ ਜੀ ਉੱਥੇ? ਮੈਂ ਉਹ ਕਮੈਂਟ ਉਹ ਕਮੈਂਟ ਕਮੈਂਟ ਜੀ ਉਹ ਕਮੈਂਟਾਂ ਨੂੰ ਮੈਂ ਮੈਸੇਜ ਕੀਤਾ, ਮੈਂ ਕਿਹਾ ਤੁਹਾਡੀ Dubai ਬਿਲਕੁਲ ਕੋਈ ਸੇਫਟੀ ਨਹੀਂ ਉੱਥੇ, ਨੋ ਸੇਫਟੀ ਆ।
ਸੇਫਟੀ ਤਾਂ ਹੁਣ
ਮੈਂ ਕਮੈਂਟ ਵਗੈਰਾ ਕੀਤਾ, ਇੱਕ ਬੰਦੇ ਦਾ ਮੈਨੂੰ ਆਨਸਰ ਆਇਆ, ਕਹਿੰਦਾ ਨਹੀਂ, ਕਹਿੰਦਾ ਤੇਰੇ ਲਈ ਕ੍ਰਿਮੀਨਲ ਤਾਂ ਸਾਰੀਆਂ ਕੰਟਰੀ ਹੋਣਗੀਆਂ। ਮੈਂ ਕਿਹਾ ਤੂੰ ਕਹਿੰਦਾ ਮੈਂ ਪੱਚੀ ਸਾਲ ਦਾ ਰਹਿਣਾ, ਮੈਂ ਕਿਹਾ ਜੇ ਤੂੰ ਪੱਚੀ ਸਾਲ ਦਾ ਰਹਿਣਾ, ਮੇਰੇ ਕੋਲੇ ਪ੍ਰੂਫ ਆ, ਮੈਂ Dubai ਆ ਜਾਂਦਾ, ਮੇਰੇ ਕੋਲੇ ਪ੍ਰੂਫ ਆ, ਮੇਰੇ ਕੋਲ ਟਿਕਟਾਂ ਪਈਆਂ, ਮੇਰੇ ਕੋਲ ਪਾਸਪੋਰਟ ਪਿਆ ਵਾ। ਉਹ ਹੁਣ ਟਿਕਟਾਂ ਤਾਂ ਨਹੀਂ ਮੈਂ ਘਰੋਂ ਬਣਾ ਲਈਆਂ, ਹੁਣ ਟਿਕਟਾਂ ਪਈਆਂ ਮੇਰੇ ਕੋਲੇ ਉੱਥੇ ਘੁੰਮਣ ਨੂੰ। ਕਈ ਬੰਦੇ ਕਹਿ ਦੇਣਗੇ ਜੀ ਐਂ ਕਰਕੇ, ਮੈਨੂੰ ਆਹੀ ਪ੍ਰੂਫ ਦੇ ਦੇਣ ਵੀ ਮੇਰੇ ਪੰਜ ਦਿਨਾਂ ਦੀ ਰਿਕਾਰਡਿੰਗ ਚੈੱਕ ਕਰ ਲੈਣ। ਮੇਰੇ ਪਾਸਪੋਰਟ ਤੇ ਕੋਈ ਵੀਜ਼ਾ ਹੈ ਨਹੀਂ, ਚੌਵੀ ਘੰਟੇ ਬਾਅਦ ਰੱਖ ਨਹੀਂ ਸਕਦੇ। ਜੇ ਏਅਰਪੋਰਟ ਦੇ ਉੱਤੇ ਹੀ ਦਾਰੂ ਪੀਤੀ ਹੋਈ ਹੈ ਕਿਸੇ ਬੰਦੇ ਦੀ, ਉਹਨੂੰ ਵੱਧ ਤੋਂ ਵੱਧ ਚੌਵੀ ਘੰਟੇ ਮੰਨ ਕੇ ਚਲੋ ਵੀ ਚੌਵੀ ਘੰਟੇ ਰੱਖਣਗੇ, ਦੂਜੀ ਫਲਾਈਟ ਦੇ ਵਿੱਚ ਜਾ ਸਕਦਾ ਬੰਦਾ।
ਨਹੀਂ ਰੱਖਦੇ।
ਮੈਨੂੰ ਪੰਜ ਦਿਨ ਰੱਖਿਆ, ਕਿਉਂ ਰੱਖਿਆ? ਮੈਂ ਸਤਾਈ ਤਰੀਕ ਨੂੰ ਸਵੇਰੇ ਟਿਕਟ ਲੈ ਕੇ ਚੜ੍ਹੇ, ਰਾਤ ਨੂੰ ਹੋਸ਼ ਆਈ ਮੈਨੂੰ ਤਿੰਨ ਹਸਪੀਟਲਾਂ ਦੇ ਵਿੱਚ। ਜਦੋਂ ਮੈਂ ਬੇਹੋਸ਼ ਸੀ ਨਾ, ਜਦੋਂ ਮੈਨੂੰ ਹੋਸ਼ ਆਈ ਆ ਮਾੜੀ ਮਾੜੀ, ਜਿਉਂ ਜਿਉਂ ਹੋਸ਼ ਆਈ ਗਈ, ਇਹਨਾਂ ਨੇ ਤਿੰਨ ਹਸਪੀਟਲ ਬਦਲਤੇ, ਯਾਨੀ ਕਿ ਇੱਕ ਘੰਟੇ ਤਿੰਨ ਹਸਪੀਟਲ ਬਦਲ ਕੇ ਕਦੇ ਕਿਹੜੇ ਹਸਪੀਟਲ ਲੈ ਜਾਂਦੇ ਸੀ, ਕਦੇ ਕਿਹੜੇ ਲੈ ਜਾਂਦੇ ਸੀਗੇ। ਉਦੋਂ ਬਾਅਦ ਚ ਉੱਥੇ ਜਿਹੜੇ ਸਿਕਿਉਰ ਇੱਕ ਕਮਰੇ ਦੇ ਵਿੱਚ ਨਾ ਮੈਨੂੰ ਜਦੋਂ ਹਸਪੀਟਲ ਤੀਜੇ ਲੈ ਗਏ, ਉਹਦੇ ਦਰਾਂ ਮੂਹਰੇ ਇੱਕ ਸ਼ਾਰਜਾ ਦੇ ਕੋਲੇ ਬਿਜਲੀ ਗ੍ਰਿਡ ਸੀਗਾ। ਜਦੋਂ ਉਹ ਹਸਪੀਟਲ ਲੈ ਗਏ ਨਾ, ਉੱਥੇ ਸਿਕਿਉਰਿਟੀ ਗਾਰਡ ਸੀਗੇ, ਉਹ ਕਹਿੰਦੇ, ਮੈਂ ਉਹਨਾਂ ਨੂੰ ਪੁੱਛ ਲਿਆ ਵੀ ਤੁਸੀਂ ਇੱਥੇ ਕਿਵੇਂ ਹੋ? ਉਹ ਮੈਨੂੰ ਕਹਿੰਦੇ ਯਾਰ ਵੀ ਅਸੀਂ ਪੰਜਾਬ ਤੋਂ ਆ। ਮੈਂ ਉਹਦੇ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਬਾਈ ਜੀ ਵੀ ਐਂ ਕਰਕੇ ਮੈਨੂੰ ਤਾਂ ਹੁਣ ਕੋਈ ਪਤਾ ਹੀ ਨਹੀਂ ਲੱਗਦਾ ਵੀ ਇਹਨਾਂ ਬੰਦੇ ਨੇ ਮੈਨੂੰ ਕਿਡਨੈਪ ਕਰ ਲਿਆ ਸੀਗਾ ਤੇ ਵੀ ਮੇਰਾ ਧੱਕਾ ਬਹੁਤ ਹੋਇਆ, ਮੇਰੇ ਇੱਥੇ ਇੱਥੇ ਇਹਨਾਂ ਨੇ ਬਲੇਡ ਮਾਰੇ। ਹਜੇ ਮੈਂ ਸਿਕਿਉਰਿਟੀ ਗਾਰਡ ਨਾਲ ਗੱਲ ਕਰਦਾ, ਉਹ ਕਹਿੰਦੇ ਯਾਰ ਅਸੀਂ ਪੰਜਾਬ ਦੇ ਆ, ਹੈਗੇ ਭਗਵਾਨਪੁਰ ਪਿੰਡ ਦੇ ਆ। ਜਦੋਂ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਵੀ ਇਹ ਬੰਦੇ ਕ੍ਰਿਮੀਨਲ ਨੇ, ਹਾਰਡ ਕ੍ਰਿਮੀਨਲ ਨੇ, ਇਹਨਾਂ ਦਾ Phillipines ਦੇ ਵਿੱਚ ਲੇਖਾ ਦੇਖਾ ਵਾ ਵੀ ਉਹਨਾਂ ਗੈਂਗਸਟਰਾਂ ਨਾਲ ਇਹਨਾਂ ਦੇ ਲਿੰਕ ਨੇ। ਹਜੇ ਜਿਉਂ ਮੈਂ ਗੱਲ ਕਰਨ ਲੱਗਿਆ, ਜਦੀ ਇੱਕ ਐਂਬੂਲੈਂਸ ਮੰਗਾਉਂਦੇ ਆ, ਫਿਰ ਜਾ ਕੇ ਮੈਨੂੰ ਇੱਕ ਮਾਲ 'ਚ ਛੱਡ ਦਿੰਦੇ ਆ, ਪਤਾ ਨਹੀਂ ਕਿਹੜਾ ਮਾਲ ਆ ਜੀ, ਜਿੱਥੋਂ ਮੈਂ ਆਪਦੀ ਟਿਕਟ ਬੁੱਕ ਕਰਾਈ ਹੋਈ ਆ ਜੀ। ਮੇਰੇ ਹੱਥ ਦੇ ਵਿੱਚ ਟਾਂਕਿਆਂ ਦੀ ਕਿਸੇ ਡਾਕਟਰ ਨੇ ਜਦੋਂ ਤਾਂ ਮੈਂ ਤਾਂ ਬੇਹੋਸ਼ ਸੀਗਾ। ਤੁਸੀਂ ਇਹ ਦੇਖ ਲਓ ਜੀ, ਏਅਰਪੋਰਟ ਤੇ ਕਾਹਦੀ ਪੁੱਛ ਗਿੱਛ ਹੋਣੀ ਆ? ਜਦੋਂ ਏਅਰਪੋਰਟ ਤੋਂ ਮੈਨੂੰ ਕਿਸੇ ਨੇ ਬਾਹਰ ਕੱਢਿਆ ਵਾ, ਉਦੋਂ ਮੈਨੂੰ ਕੋਈ ਸੁਰਤ ਨਹੀਂ, ਕੁਛ ਨਹੀਂ ਪਤਾ। ਜਦੋਂ ਮੈਂ ਦੁਬਾਰਾ ਆ ਕੇ ਏਅਰਪੋਰਟ ਤੋਂ ਚੜ੍ਹਦਾ, ਉਦੋਂ ਮੇਰੀ ਕੋਈ ਪੁੱਛ ਗਿੱਛ ਨਹੀਂ ਹੋਈ। ਨਹੀਂ ਕਮ ਸੇ ਕਮ ਇਹ ਮੇਰੇ ਦਾ ਹੱਕ ਆ ਵੀ ਤੂੰ ਭਾਈ ਇੰਨੇ ਦਿਨ ਰਿਹਾ, ਤੇਰੇ ਪਾਸਪੋਰਟ ਤੇ ਵੀਜ਼ਾ ਹੈ ਨਹੀਂ, ਉਹਨਾਂ ਦਾ ਹੱਕ ਆ।
ਹੂੰ।
ਫਿਰ ਜਿਹੜੇ ਬੰਦੇ ਨੇ ਮੇਰੇ ਟਾਂਕਿਆਂ ਦੀ ਐਲ ਐਮ ਆਰ ਜੋ ਆਪਣੇ ਹੁੰਦੀ ਆ ਸਰਕਾਰੀ ਹਸਪੀਟਲਾਂ ਦੇ ਵਿੱਚ, ਉਹ ਮੇਰੇ ਕੋਲ ਐਲ ਆਰ ਸੀ, ਉਹ ਬੰਦਿਆਂ ਨੇ ਮੇਰੇ ਤੋਂ Dubai ਏਅਰਪੋਰਟ ਤੇ ਖੋਹੀ ਆ ਜੀ। ਲੋਕ ਕਹਿੰਦੇ ਆ ਵੀ ਹਾਂਜੀ Dubai ਦੇ ਵਿੱਚ ਇਨਸਾਫ ਮਿਲਦਾ ਜੀ, ਹੱਥ ਬਦਲੇ ਹੱਥ ਆ, ਜੇ ਕਿਸੇ ਨੇ ਕਿਸੇ ਨੇ ਮਾਰਤਾ ਉਹਨੂੰ ਫਾਂਸੀ ਸਜ਼ਾ। ਮੈਂ ਤਾਂ ਕਹਿੰਦਾ ਨਹੀਂ, ਮੈਂ ਨਹੀਂ ਮੰਨਦਾ ਇਹ ਚੀਜ਼ਾਂ, ਇਹ ਸਿਰਫ ਇੱਕ ਦੇਖਣ ਪਰਖਣ ਨੂੰ ਨੇ ਵੀ Dubai ਦੇ ਵਿੱਚ ਆਹ ਚੀਜ਼ ਆ, ਕ੍ਰਾਈਮ ਨਹੀਂ ਹੁੰਦਾ। ਮੇਰੇ ਕੋਲ ਪ੍ਰੂਫ ਨੇ, ਮੇਰੀ ਅੱਖਾਂ ਦੇ ਵਿੱਚ ਲੈਂਜ ਲੱਗੇ ਹੋਏ ਇਸ ਟਾਈਮ ਵੀ ਹੈਗੇ ਆ, ਪ੍ਰੋਪਰ ਡਾਕਟਰ ਨੇ ਚੈੱਕ ਕਰਿਆ ਜੀ। ਜਿਹੜਾ ਡਾਕਟਰ ਆ ਪੰਦਰਾਂ ਸਾਲ ਹੋ ਗਏ ਆ, ਜਿਵੇਂ ਕਹਿ ਦਿੰਦੇ ਆਪਾਂ ਡਾਕਟਰ ਦੇ ਨਾਲ ਲੱਗਿਆ ਰਿਹਾ, ਆਪਰੇਸ਼ਨ ਵਗੈਰਾ ਕਰਾਉਂਦਾ ਮੁੰਡਾ, ਮੇਰੇ ਪਿੰਡੋਂ ਰਿਸ਼ਤੇਦਾਰੀ ਚੋਂ ਸੀਗਾ ਜੀ। ਚਲੋ ਆਪਾਂ ਨਾਂ ਨਹੀਂ ਲੈਣਾ ਉਹ ਬੰਦੇ ਦਾ ਵੀ ਜਿਹਨੇ ਚੈੱਕ ਕਰਿਆ। ਉਹਨੇ ਜਦੋਂ ਨਾ ਦਵਾਈ ਪਾ ਕੇ ਮੇਰੇ ਸਮਾਰ ਕੇ ਉਹਨੇ ਮੈਨੂੰ ਦੱਸਿਆ, ਕਹਿੰਦਾ ਵੀ ਤੇਰੇ ਨਾ ਅੱਖਾਂ ਦੇ ਵਿੱਚ ਜਿਹੜੀ ਆ ਪਪਲੀ ਹੁੰਦੀ ਆ ਵੀ ਆਪਰੇਟ ਕਰਕੇ ਲੈਂਜ ਲੱਗੇ ਹੋਏ ਆ। ਇਸ ਟਾਈਮ ਮੇਰੇ ਕੋਲ ਮੌਜੂਦਾ ਨੇ ਜੀ ਲੈਂਜ ਇਹ। ਆਮ ਡਾਕਟਰਾਂ ਕੋਲੇ ਮੈਂ ਜਾਣਾ ਵੀ ਐਂ ਕਰਕੇ ਯਾਰ ਮੇਰੀ ਮਦਦ ਕਰੋ ਹੈ ਨਾ, ਵੀ ਮੇਰੇ ਆਹ ਚੀਜ਼ਾਂ ਲੱਗੀਆਂ ਹੋਈਆਂ ਨੇ।
ਨਹੀਂ, ਜਦੋਂ ਤੁਸੀਂ ਚੈੱਕਅਪ ਕਰਵਾਇਆ ਸੀਗਾ ਇਹ ਇਹਦੀ ਤੁਹਾਡੇ ਕੋਲ ਲਿਖਤੀ ਰਿਪੋਰਟ ਪਈ ਹੈ ਕੋਈ?
ਜਿਹੜਾ ਜੀ ਡਾਕਟਰ ਨੇ ਮੇਰੇ ਇਹ ਅੱਖਾਂ ਦੇ ਬਾਰੇ ਚੈੱਕਅਪ ਕਰਿਆ ਸੀਗਾ ਜੀ, ਉਹ ਡਾਕਟਰ ਮਤਲਬ ਸਿੱਖਿਆ ਹੋਇਆ ਮੁੰਡਾ ਵਾ, ਉਹਦੇ ਕੋਲੇ ਨਾ ਮਤਲਬ ਪੜ੍ਹਾਈ ਦੀ ਉਹ ਡਿਗਰੀ ਹੈ ਨਹੀਂ, ਉਹ ਤਾਂ ਨਹੀਂ ਲਿਖ ਕੇ ਦੇ ਸਕਦਾ ਜੀ। ਉਹਨੇ ਚੈੱਕ ਕਰਿਆ, ਸ਼ੋਰ ਆ ਪੰਦਰਾਂ ਸਾਲ ਦਾ ਬੰਦਾ ਲੱਗਿਆ ਹੋਇਆ ਜੀ ਉਹ ਡਾਕਟਰ ਦੇ ਨਾਲ, ਉਹਨੂੰ ਸਾਰਾ ਕੁਝ ਪਤਾ।
ਅੱਛਾ।
ਉਹਨੇ ਸਮਾਰ ਕੇ ਜਦੋਂ ਚਾਰ ਘੰਟੇ ਲਾ ਦੇ ਉਹਨੇ ਮੈਨੂੰ ਜੀ ਅੱਖਾਂ ਦੀ ਦਵਾਈ ਪਾ ਪਾ ਕੇ। ਜਦੋਂ ਉਹ ਕਹਿੰਦਾ ਵੀ ਐਂ ਕਰਕੇ ਆ ਦਵਾਈ ਦੇ ਨਾਲ, ਹੁਣ ਮੈਨੂੰ ਤਾਂ ਕੀ ਪਤਾ ਹੁੰਦਾ ਜੀ। ਉਹਨੇ ਜਦੋਂ ਅੱਖਾਂ ਦੇ ਵਿੱਚ ਦਵਾਈ ਪਾਈ ਗਿਆ, ਮੈਨੂੰ ਉਹ ਕਹਿੰਦਾ ਵੀ ਇਹ ਤੇਰੀ ਅੱਖਾਂ ਦੇ ਸਾਰਾ ਕੁਝ ਫੁੱਲ ਜਾਂਦਾ, ਵੀ ਇਹਦੇ ਨਾਲ ਅਸੀਂ ਚੈੱਕ ਕਰਦੇ ਹੁੰਦੇ ਆ। ਜਦੋਂ ਉਹਨੇ ਚੈੱਕ ਕਰਿਆ, ਉਹਨੇ ਦੱਸਤਾ ਤੇਰੇ ਸਾਈਡ ਤੋਂ ਨਹੀਂ ਖੋਲ ਕਰਕੇ, ਕਹਿੰਦਾ ਲੈਂਜ ਟੰਗੇ ਹੋਏ ਆ ਦੋਨੇ ਅੱਖਾਂ ਦੇ ਵਿੱਚ, ਵੀ ਆਪਰੇਟ ਹੋਇਆ ਹੋਇਆ ਜੀ। ਉਹ ਕਹਿੰਦਾ ਜਿੱਥੇ ਮਰਜ਼ੀ ਜਾ ਵੜ। ਫਿਰ ਮੈਂ ਉਹਨੂੰ ਕਿਹਾ ਵੀ ਤੂੰ ਆਪਰੇਸ਼ਨ ਕਰਕੇ ਕੱਢ ਦੇ। ਉਹ ਕਹਿੰਦਾ ਭਰਾਵਾ ਮੈਂ ਰਿਸਕ ਨਹੀਂ ਲੈ ਸਕਦਾ, ਕੀ ਪਤਾ ਕਿਹਨੇ ਲਾਇਆ, ਇਹ ਕਮੇ ਲੱਗੇ ਹੋਣਗੇ। ਫਿਰ ਮੈਂ ਉਹਨੂੰ ਸਾਰੀ ਗੱਲ ਦੱਸੀ, ਮੈਂ ਕਿਹਾ ਯਾਰ ਮੈਨੂੰ ਬੰਦੇ ਜਾਮਸਾਨ ਦੇ ਸੀ ਮੰਡੀਲਾ 'ਚ ਵੀ, ਉੱਥੇ ਵੀ ਤੰਗ ਕਰਦੇ ਹੁੰਦੇ ਸੀਗੇ, ਜੋ ਗੈਂਗਸਟਰ ਨੇ ਇਹ ਕੈਟਾਗਰੀ ਦੇ ਨੇ।
ਹੂੰ ਹੂੰ
ਮੈਂ ਮਨੀਲਾ ਦਾ ਇੱਕ ਲੱਖ ਰੁਪਈਆ ਪੀਸੋ ਉਹਨਾਂ ਨੂੰ ਹਰੇਕ ਮਹੀਨੇ ਪਗਾਰ ਦਿੰਦਾ ਹੁੰਦਾ ਸੀਗਾ ਜੀ, ਇੰਨਾ ਡਰਦਾ ਹੁੰਦਾ ਸੀ ਮੈਂ ਉਹਨਾਂ ਤੋਂ।
ਮਤਲਬ ਕਿ ਤੁਹਾਨੂੰ ਤੰਗ ਪਰੇਸ਼ਾਨ ਕਰਕੇ ਤੁਹਾਡੇ ਤੋਂ ਪੈਸੇ ਲੈਂਦੇ ਸੀਗੇ।
ਤਾਂ ਹਾਂਜੀ, ਉਹ ਗੈਂਗਸਟਰ ਆ ਜੀ, ਇੱਕ ਨੰਬਰ ਦੇ ਗੈਂਗਸਟਰ ਆ Phillipines ਦੇ ਵਿੱਚ। ਮੇਰੇ ਤੋਂ ਬਿਨਾਂ ਜਦੋਂ ਮਰਜੀ ਕੋਈ ਬੰਦਾ ਫੋਨ ਕਰ ਲਵੇ ਉੱਥੇ ਮੰਡੀਲਾ 'ਚ ਪੁੱਛ ਲਏ ਫਲਾਨੇ ਬੰਦੇ ਕਵੇਂ ਆ, ਕਿੱਦਾਂ ਦੇ ਬੰਦੇ ਨੇ, ਤੁਹਾਨੂੰ ਆਪ ਹੀ ਪਤਾ ਲੱਗ ਜੂ। ਲੋਕ ਉਹਨਾਂ ਦੇ ਨਾਂ ਤੋਂ ਤਾਂ ਡਰਦੇ ਆ, ਬੰਦੇ ਓਏ ਤੱਕ ਨਹੀਂ ਕਹਿੰਦੇ ਜੀ ਇਹੋ ਜਿਹੇ ਬੰਦੇ ਬੈਠੇ ਆ ਮੰਡੀਲਾ ਦੇ ਵਿੱਚ। ਉਹ ਸਿਰਫ ਉਹਨਾਂ ਦਾ ਕੰਮ ਕੀ ਆ, ਕਿਡਨੈਪ ਕਰਨਾ ਬੰਦਿਆਂ ਨੂੰ, ਕਿਡਨੈਪ ਕਰਕੇ ਪੈਸੇ ਕਮਾਉਣੇ ਆ, ਆਪ ਕੰਮ ਕਰਨਾ ਨਹੀਂ, ਕਿਉਂਕਿ ਅਸੀਂ ਆਪਦੇ ਹੱਥੀਂ ਮਿਹਨਤ ਕਰੀ ਹੋਈ ਆ। ਮੈਂ ਮੰਡੀਲਾ ਦੇ ਵਿੱਚ ਮੇਨ ਜਿਹੜੀ Phillipines ਦੀ ਰਾਜਧਾਨੀ ਮੰਡੀਲਾ 'ਚ ਰਹਿ ਕੇ ਆਇਆ ਜੀ, ਪਾਸਿਕ ਦੇ ਵਿੱਚ ਰਹਿੰਦਾ ਸੀ, ਗ੍ਰੀਨਵੁੱਡ ਮੇਰੇ ਘਰ ਲਿਆ ਹੁੰਦਾ ਸੀ। ਮੈਂ ਜਿੱਥੇ ਵੀ ਫਿਲੀਪੀਨੀਆਂ ਦੇ ਕੋਲੇ ਰਹਿੰਦਾ ਸੀ ਜਾਂ ਕੰਮ ਕਰਦਾ ਸੀ, ਕੱਲੇ ਕੱਲੇ ਘਰੇ ਰਿਕਾਰਡ ਚੈੱਕ ਕਰ ਲਓ, ਇੱਜ਼ਤ ਮਾਣ ਕਮਾਇਆ ਹੋਇਆ ਸੀਗਾ। ਇਹ ਗੈਂਗਸਟਰ ਮੈਨੂੰ ਡਰਾ ਧਮਕਾ ਕੇ ਪਹਿਲਾਂ ਤਾਂ ਮੇਰਾ ਕੰਮ ਕਢਾਉਂਦੇ ਸੀ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਕੰਮ ਜ਼ਿਆਦੇ ਆ, ਉਦੋਂ ਬਾਅਦ ਚ ਮੇਰੇ ਤੋਂ ਇਹ ਲੈਣ ਲੱਗ ਗਏ ਪੈਸੇ। ਮੈਂ ਇਹਨਾਂ ਨੂੰ ਇੱਕ ਲੱਖ ਰੁਪਇਆ ਪੀਸੋ ਦਿੰਦਾ ਹੁੰਦਾ ਸੀਗਾ ਜੀ, ਮੇਰੀ ਬਹੱਤਰ ਹਜ਼ਾਰ ਰੁਪਇਆ ਇੱਕ ਦਿਨ ਦੀ ਕਲੈਕਸ਼ਨ ਸੀ। ਹੁਣ ਲੋਕ ਆਏ ਆ ਜੀ, ਉੱਥੇ ਪੈਸਾ ਬਣਦਾ ਬਹੁਤ ਆ, ਇਹ ਗੱਲ ਨਹੀਂ ਹੈ ਵੀ ਪੈਸਾ ਨਹੀਂ ਬਣਦਾ, ਪੈਸਾ ਇਕੱਲਾ ਵਿਆਜ ਤੇ ਆ। ਹੁਣ ਲੋਕ ਹੋਰ ਦੱਸੋ ਜੀ, ਲੈ ਅਸੀਂ ਆ ਵਾਟਰ ਕੂਲਰ ਲੈਂਦੇ ਆ, ਇੱਕ ਮੁੱਲ ਲੈਂਦੇ ਆ ਜੀ, ਇਹ ਸਾਨੂੰ ਤਿੰਨ ਸੌ ਰੁਪਏ ਦਾ ਆਉਂਦਾ।
ਹੂੰ
ਕਿਸੇ ਨੇ ਬੰਦੇ ਨੇ ਅੱਜ ਤੱਕ ਇਹ ਗੱਲ ਨਹੀਂ ਕਰੀ ਹੋਣੀ, ਅਸੀਂ ਤਿੰਨ ਸੌ ਦਾ ਲੈ ਕੇ ਇਹਨੂੰ ਸਾਢੇ ਛੇ ਸੌ ਸੱਤ ਸੌ ਦਾ ਵੇਚਦੇ ਆ ਜੀ।
ਹੂੰ
ਸਿਰਫ ਵੀਹ ਦਿਨਾਂ ਦੇ ਵਿੱਚ ਤਿੰਨ ਸੌ ਦਾ ਵਿਆਜ ਸਾਨੂੰ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਾ ਵਿਆਜ ਮਿਲ ਜਾਂਦਾ ਜੀ। ਲੋਕੀ ਕਹਿੰਦੇ ਆ, ਪਰ ਮੈਂ ਇਹ ਕਦੇ ਫਿਲੀਪੀਨਾਂ ਨਾਲ ਕਹਿ ਦਿੰਦਾ ਸੀ ਜਿਹੜੇ ਦੇਣੇ ਆ ਪੈਸੇ ਦੇ ਦਿਓ, ਕੋਈ ਗੱਲ ਨਹੀਂ, ਆਪਾਂ ਕਦੇ ਕੋਈ ਧੱਕਾ ਨਹੀਂ ਕਰਿਆ ਕਿਸੇ ਨਾਲ ਜੀ। ਅੱਜ ਤੱਕ ਵੈਲ ਗੁੱਡ ਰਿਕਾਰਡ ਆ, ਮੇਰੇ ਕੋਲ ਸਰਟੀਫਿਕੇਟ ਤੱਕ ਪਏ ਆ, ਜਿਹੜੇ ਲੋਕਡਾਊਨ ਦੇ ਵੇਲੇ ਮੈਂ ਉੱਥੇ ਲੋਕਾਂ ਦਾ ਦਾਨ ਪੁੰਨ ਕਰਿਆ। ਮੇਰੇ ਕੋਲ ਬਰੰਗਾ ਜਿਹੜੇ ਸਰਟੀਫਿਕੇਟ ਦਿੱਤੇ ਸੀਗੇ ਵੀ ਹਾਂ ਵੀ ਤੂੰ ਸਾਊ ਬੰਦਾ ਵਾ, ਵੀ ਜਿਹੜਾ ਤੂੰ ਲੋਕਾਂ ਲਈ ਦਾਨ ਪੁੰਨ ਕਰਦਾ ਜੀ। ਜਿਹੜੇ ਆਪਣੇ ਪੰਜਾਬੀ ਬੰਦੇ ਜਿਨ੍ਹਾਂ ਤੋਂ ਮੇਰੀ ਤਰੱਕੀ ਜਰੀ ਨਹੀਂ ਗਈ, ਜੈਲਸੀ ਕਰਦੇ ਆ ਜੀ, ਉਹ ਬੰਦੇ ਨੇ ਮੈਨੂੰ ਕਿਡਨੈਪ ਕਰਾਤਾ ਜੀ Dubai ਚ ਆ ਕੇ। ਲੋਕ ਕਹਿੰਦੇ ਆ ਵੀ Dubai ਦੇ ਵਿੱਚ ਸੇਫਟੀ ਆ, ਮੈਂ ਕਹਿੰਦਾ ਸੇਫਟੀ ਹੈ ਹੀ ਨਹੀਂ।
ਹੂੰ
ਮੇਰੇ ਕੋਲ ਇੱਕ ਜਿੰਦਾ ਜਾਗਦਾ ਸਬੂਤ ਪਿਆ ਜੀ, ਹੁਣ ਅੱਖਾਂ ਦੇ ਲੈਂਜ ਪਏ ਆ ਮੇਰੇ ਕੰਨ ਦੇ ਵਿੱਚ, ਇਹਦੇ ਵਿੱਚ ਚੌਵੀ ਘੰਟੇ ਆਵਾਜ਼ ਆਉਂਦੀ ਆ ਸੀ ਸੀ ਦੀ, ਜਿਵੇਂ ਆਪਣੇ ਨੈਟਵਰਕ ਹੁੰਦਾ ਜੀ।
ਹੁਣ ਜ਼ਿਆਦਾਤਰ ਕਈ ਬੰਦੇ ਪਤਾ ਕੀ ਆ, ਜਦੋਂ ਆਪਣੀ ਇਹ ਇੰਟਰਵਿਊ ਬਾਈ ਦੇਖਣਗੇ, ਲੋਕਾਂ ਨੇ ਕਹਿਣਾ ਖਣੀ ਮੇਰੇ ਨਾਲ ਨਸ਼ਾ ਕਰੀ ਬੈਠਾ ਹੋਊਗਾ, ਆਵਾ ਤਾਵਾ ਬੋਲੀ ਜਾਂਦਾ।
ਹੂੰ
ਉਹਨਾਂ ਨੂੰ ਤਾਂ ਲੱਗਣਾ ਹੀ ਆ, ਕਿਉਂਕਿ ਉਹ ਚੱਕਦੇ ਆਪਦਾ ਫੇਸਬੁੱਕ ਤੇ ਖੋਲ ਲੈਣਗੇ, ਮੋਬਾਈਲ ਤੇ YouTube ਖੋਲ ਲੈਣਗੇ। ਉਹਨਾਂ ਕਾ ਵੀ ਆਹ ਦੋ ਚੀਜ਼ਾਂ ਛੱਡ ਕੇ ਨਾ ਤੀਜੀ ਚੀਜ਼ ਦੇਖਿਆ ਕਰੋ ਮੋਬਾਈਲ ਦੇ ਵਿੱਚ, YouTube ਤੇ ਫੇਸਬੁੱਕ WhatsApp ਛੱਡ ਕੇ ਨਾ ਤੀਜੀ ਚੀਜ਼ ਇੱਕ ਹੋਰ ਆ ਜਿਹੜਾ ਕਹਿੰਦੇ ਆ ਗੂਗਲ।
ਹੂੰ
ਗੂਗਲ ਦੇ ਵਿੱਚ ਸਰਚ ਮਾਰੋ, ਉਹਦੇ ਵਿੱਚ ਚੈੱਕ ਕਰੋ ਈ ਟਰੈਕ ਲਾਈਵ ਲੈਂਜ। ਇਹ ਰਿਕਾਰਡਿੰਗ ਗੂਗਲ ਦੇ ਵਿੱਚ ਆਪਣਾ ਤਕਰੀਬਨ A to Z ਚੀਜ਼ ਹੁੰਦੀ ਆ।
ਹੂੰ
ਹੁਣ ਆਪਣੇ ਪਿੰਡਾਂ 'ਚ ਪਤਾ ਹੀ ਨਹੀਂ ਜੀ ਲੋਕਾਂ ਨੂੰ ਵੀ ਕਿੱਥੇ, ਹੁਣ ਦੁਨੀਆ ਤਾਂ ਆਸਮਾਨ ਤੇ ਪਹੁੰਚੀ ਪਈ ਆ। ਪਤਾ ਕੀ ਆ ਜੀ, ਪਿੰਡਾਂ ਦੇ ਲੋਕਾਂ ਨੂੰ ਮੈਂ ਕਈਆਂ ਨੂੰ ਦੱਸੀ ਗੱਲ ਵੀ ਆਹ ਚੀਜ਼ ਯਾਰ ਐਂ ਹੁੰਦੀ ਆ, ਲੋਕ ਯਕੀਨ ਨਹੀਂ ਮੰਨਦੇ ਚੀਜ਼ ਦਾ ਹੀ ਦੇਖ ਲਓ।
ਹੁਣ ਜਿਨ੍ਹਾਂ ਨੂੰ ਨੌਲੇਜ ਨਹੀਂ ਹੈਗੀ, ਜਾਣਕਾਰੀ ਨਹੀਂ ਹੈਗੀ, ਉਹਨਾਂ ਨੇ ਤਾਂ ਫਿਰ ਇਸ ਬਾਰੇ, ਇਸ ਚੀਜ਼ ਬਾਰੇ ਇਦਾਂ ਹੀ ਕਹਿਣਾ ਵਾ। ਹੁਣ ਜਿਸ ਬੰਦੇ ਨੂੰ ਇਸ ਚੀਜ਼ ਬਾਰੇ, ਟੈਕਨੋਲੋਜੀ ਬਾਰੇ ਪਤਾ ਵਾ, ਉਹਨਾਂ ਨੂੰ ਹੁਣ ਨਹੀਂ, ਉਹਨੇ ਤਾਂ ਦੱਸਣਾ ਇੰਨਾ ਇਹਦੇ ਬਾਰੇ।
ਉਹੀ ਗੱਲ ਪਤਾ ਕੀ ਆ ਜੀ, ਹਾਂਜੀ ਪਤਾ ਕੀ ਗੱਲ ਆ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ। ਪਤਾ ਕੀ ਆ, ਆਪਾਂ ਸਕੂਲੇ ਪੜ੍ਹਦੇ ਹਾਂ, ਸਕੂਲਾਂ ਦੇ ਵਿੱਚ ਆਪਾਂ ਨੂੰ ਕੋਈ ਗਾਈਡੈਂਸ ਨਹੀਂ ਮਿਲਦੀ ਆ, ਤਾਂ ਉਹ ਪਿੰਡਾਂ ਦੇ ਵਿੱਚ ਪੜ੍ਹੇ ਆ ਫਿਰ ਵੀ ਚਲੋ ਬੈਟਰ ਆ ਪਿੰਡਾਂ ਦੇ ਸਕੂਲ।
ਨਹੀਂ ਮਿਲਦੀ।
ਆਪਾਂ ਇਹ ਨਹੀਂ ਕਹਿੰਦੇ ਕਿ ਮੈਂ ਵੀ ਪਿੰਡਾਂ ਦੇ ਵਿੱਚੋਂ ਹੀ ਪੜ੍ਹਿਆ ਹੋਇਆ ਜੀ, ਕੋਈ ਉਹ ਬਹੁਤਾ ਹਾਈ ਦੂਜੇ ਹਾਈ ਸਕੂਲ 'ਚ ਨਹੀਂ ਪੜ੍ਹਿਆ। ਤੇ ਮੈਂ ਜਦੋਂ ਹੁਣ ਪਿੰਡਾਂ ਦੇ ਵਿੱਚ ਹੋਰ ਕਈਆਂ ਨੂੰ ਪੁੱਛਦਾ ਇਹ ਗੱਲਾਂ ਵੀ ਤੁਸੀਂ ਯਾਰ ਮਾੜਾ ਜਿਹਾ ਗੂਗਲ ਤੇ ਸਰਚ ਮਾਰਿਆ ਕਰੋ, ਵੀ ਕਮ ਸੇ ਕਮ ਦੇਖਿਆ ਕਰੋ।
ਹੂੰ
ਇਹ ਚੀਜ਼ਾਂ ਬਾਰੇ ਮੈਨੂੰ ਪਹਿਲਾਂ ਵੀ ਪਤਾ ਹੁੰਦਾ ਸੀ, ਕਿਉਂਕਿ ਮੈਂ ਜੀ ਜ਼ਿਆਦਾਤਰ ਫੇਸਬੁੱਕ ਘੱਟ ਚਲਾਈ ਆ, ਆਪਦੀ ਨੌਲੇਜ ਕਮਾਈ ਆ। ਆਪਾਂ ਨੂੰ ਇਹ ਚੀਜ਼ਾਂ ਬਾਰੇ ਪਤਾ ਸੀ ਪਹਿਲਾਂ ਵੀ ਹੁੰਦੀਆਂ ਨੇ। ਹੁਣ ਜੀ ਪੀ ਐਸ ਵਗੈਰਾ ਹੁੰਦੇ ਆ ਜੀ। ਇੱਕ ਨਾ ਅੱਜ ਤੋਂ ਤਕਰੀਬਨ ਸਾਲ ਪਹਿਲਾਂ ਸਪੋਕਸਮੈਨ ਦੇ ਵਿੱਚ ਮੇਰੇ ਹਿਸਾਬ ਨਾਲ ਖਬਰ ਲੱਗੀ ਸੀ, ਕਿਸੇ ਬੰਦੇ ਚਿੱਪ ਲੱਗੀ ਹੋਈ ਸੀਗੀ।
ਹੂੰ
ਉਹ ਬੰਦਾ ਉਦੋਂ ਹੀ ਪਤਾ ਨਹੀਂ ਪੁਲਿਸ ਨੇ ਫੜ ਲਿਆ, ਪਤਾ ਨਹੀਂ ਕੀ ਨੇ, ਐਂ ਕਰਕੇ ਹੈ ਨਾ ਵੀ ਇਹ ਚੀਜ਼ਾਂ ਬਣੀਆਂ ਨੇ, ਬਹੁਤ ਕੁਛ ਹੁੰਦਾ। ਜਿਹੜੇ ਕਈ ਇਹ ਲੈਂਜ ਨੇ ਯਕੀਨ ਨਹੀਂ ਸੀ ਮੰਨਦੇ। ਮੈਂ ਕਹਿੰਦਾ ਭਰਾਵੋ ਤੁਸੀਂ ਮਾੜਾ ਜਿਹਾ ਨਾ ਸਰਚ ਮਾਰੋ ਗੂਗਲ ਦੇ ਉੱਤੇ, ਜੇ ਗੂਗਲ ਦੇ ਉੱਤੇ ਤੁਸੀਂ ਸਰਚ ਮਾਰ ਕੇ ਦੇਖੋਗੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂ ਇਹਦੇ ਬਾਰੇ ਵੀ ਹਾਂ ਇਹ ਚੀਜ਼ਾਂ ਹੁੰਦੀਆਂ ਨੇ।
ਇਹ ਆ ਜੀ ਆਪਣੇ ਜੋ ਪਿੰਦੀ ਸੇਖੋਂ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ ਤੇ ਇਹ ਦੱਸਿਆ ਜੋ ਇਹਨਾਂ ਨੇ, ਬਾਕੀ ਹੁਣ ਦਰਸ਼ਕਾਂ ਨੇ ਦੱਸਣਾ ਵਾ ਤੇ ਭਗਵੰਤ ਮਾਨ ਸਾਹਿਬ ਕੋਲੇ ਆਪਾਂ ਇਹ ਵੀਡੀਓ ਪਹੁੰਚਦੀ ਕਰ ਦੇਣੀ ਆ ਕਿ ਇਸ ਬੰਦੇ ਨੂੰ ਜੋ Dubai ਦੇ ਵਿੱਚ ਆਪਣੇ ਪੰਜਾਬੀ ਲੋਕਾਂ ਨੇ ਤੰਗ ਪਰੇਸ਼ਾਨ ਕੀਤਾ, ਇਸ ਨੂੰ ਕਿਡਨੈਪ ਕਰ ਲਿਆ, ਉਸ ਦਾ ਇਨਸਾਫ ਇਹਨੂੰ ਦਿਵਾਇਆ ਜਾਵੇ ਤਾਂ ਜੋ ਅੱਗੇ ਤੋਂ ਹੋਰ ਵੀ ਕਿਸੇ ਨੌਜਵਾਨ ਨਾਲ ਇਦਾਂ ਦਾ ਧੱਕਾ ਨਾ ਹੋਵੇ, ਉਸ ਦਾ ਜੀਵਨ, ਉਸ ਦੀ ਜ਼ਿੰਦਗੀ ਨੂੰ ਖਿਲਵਾੜ ਨਾ ਕੀਤਾ ਜਾਵੇ। ਤੇ ਬਹੁਤ ਬਹੁਤ ਧੰਨਵਾਦ ਸਾਡੇ ਦਰਸ਼ਕ ਵੀਰਾਂ ਦਾ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਬਾਈ?
ਆ ਭਾਜੀ, ਆਪਾਂ ਪਤਾ ਕੀ ਆ, ਆਪਾਂ ਕਈ ਬੰਦੇ ਕਹਿਣਗੇ ਵੀ ਜਾਂ ਪੈਸੇ ਬਣਾਉਣ ਲਈ ਆ Dubai ਤੋਂ ਮੁਆਵਜ਼ਾ ਲੈਣਾ। ਮੈਂ ਇਹ ਚੀਜ਼ਾਂ ਬਾਰੇ ਨਾ ਤਾਂ ਮੈਨੂੰ ਪੈਸੇ ਤੱਕ ਮਤਲਬ ਆ, ਨਾ ਕਦੇ ਹੈਗਾ ਜੀ।
ਹਾਂਜੀ,
ਆਪਾਂ ਇਹ ਚੀਜ਼ ਚਾਹੁੰਦੇ ਆ ਵੀ ਗਾਹਾਂ ਤੋਂ ਕਿਸੇ ਧੀ ਪੁੱਤ ਨਾ ਕੋਈ ਕੱਲ੍ਹ ਨੂੰ ਕਿਡਨੈਪ ਕਰਕੇ ਮਾਰ ਨਾ ਦੇਣ। ਜੇ ਮੇਰੇ ਇੱਕ ਕਹਿਣ ਨਾਲ ਫਾਇਦਾ ਹੁੰਦਾ ਮੇਰੇ ਇਨਸਾਫ ਦੇ ਨਾਲ, ਠੀਕ ਹੈ ਨਹੀਂ, ਮੈਂ ਕਹਿੰਦਾ ਵੀ ਮੰਡੀਲਾ ਚ ਆਏ ਦਿਨ ਹਰੇਕ ਮਾਂ ਮਾਵਾਂ ਦੇ ਪੁੱਤ ਨਾ ਜਾਣ ਵੀ ਲੋਕਾਂ ਨੂੰ ਜੇ ਇਹ ਮੇਰੀ ਚੀਜ਼ ਦਾ ਹੱਲ ਹੁੰਦਾ ਤਾਂ ਇਹਦੇ ਉੱਤੋਂ ਜਿਹੜੇ ਕਹਿੰਦੇ ਕਹੁੰਦੇ ਹਾਰਡ ਕ੍ਰਿਮੀਨਲ ਆ, ਉਹਨਾਂ ਦਾ ਪਰਦਾ ਫਾਸ ਹੋਊਗਾ। ਅੱਗੇ ਤੋਂ Dubai ਜੋ ਮੰਡੀਲਾ ਦੇ ਵਿੱਚ ਹੁੰਦਾ, ਜਿਵੇਂ Dubai 'ਚ ਹੁਣ ਮੈਨੂੰ ਕਿਡਨੈਪ ਕਰ ਲਿਆ ਗਿਆ, ਇਹਨੂੰ ਹੋਰ ਨਾ ਕਿਡਨੈਪ ਕਰਨ। ਮੰਡੀਲਾ ਦੇ ਵਿੱਚ ਵੀ ਉਹਨਾਂ ਲੋਕਾਂ ਦਾ ਲੋਕਾਂ ਨੂੰ ਚਾਨਣਾ ਪੈ ਜਾਊਗਾ ਵੀ ਇਹ ਲੋਕ ਕ੍ਰਿਮੀਨਲ ਨੇ, ਲੋਕ ਉਹਨਾਂ ਤੋਂ ਪਾਸਾ ਵੱਟਣਗੇ ਜੀ। ਆਪਾਂ ਕਹਿੰਦੇ ਵੀ ਦੁਨੀਆ ਨੂੰ ਆਪਾਂ ਸੱਚ ਦਿਖਾਉਣਾ, ਮੈਂ ਸੱਚ ਲਈ ਹੀ ਖੜਾ। ਜੇ ਮੇਰੀ ਇੱਕ ਗੱਲ ਦੇ ਝੂਠ ਵੀ ਹੋਵੇ, ਮੈਨੂੰ Dubai ਚਾਹੇ ਫਾਂਸੀ ਚੜਾ ਦੇਵੇ ਜੀ। ਇੱਥੇ ਮੈਂ ਹੁਣ ਮੈਂ ਆਪਦੇ ਪਿੰਡ ਰਹਿਣਾ, ਆਪਦਾ ਕੰਮ ਵਰਕ ਕਰਦਾ, ਠੀਕ ਹੈ ਜੀ। ਜੇ ਮੇਰੇ ਕੋਈ ਗਲਤ ਗੱਲ ਆ, ਮੇਰੀ ਐਸ ਐਸ ਪੀ ਨੂੰ ਵੀ ਦਰਖਾਸਤ ਦਿੱਤੀ ਹੋਈ ਹੈ, ਐਸ ਐਚ ਓ ਨੂੰ, D S P Bhagwant Mann sir ਨੂੰ, ਗ੍ਰਹਿ ਮੰਤਰਾਲੇ ਤੱਕ, ਇੱਥੇ ਤੱਕ ਦਿੱਲੀ ਗ੍ਰਹਿ ਮੰਤਰਾਲੇ ਵੀ ਜਾਏ ਆ, ਅਮਿਤ ਸ਼ਾਹ ਜੀ ਨੂੰ ਵੀ ਚਿੱਠੀਆਂ ਕੱਢੀਆਂ ਹੋਈਆਂ। ਮੈਂ ਕਹਿੰਦਾ ਕਿਸੇ ਨੂੰ ਹੈ ਨਹੀਂ, Dubai ਪੁਲਿਸ ਨੂੰ ਵੀ ਕੱਢੀਆਂ ਹੋਈਆਂ, Dubai ਐਮਬੈਸੀ ਨੂੰ ਵੀ ਕੱਢੀਆਂ ਹੋਈਆਂ ਨੇ। Dubai ਪੁਲਿਸ ਨੇ ਇੱਕ ਮੇਰੀ ਕੋਈ ਮੈਨੂੰ ਉਹਨਾਂ ਨੇ ਇਨਕੁਆਰੀ ਭੇਜੀ ਆ ਵੀ ਆਹ ਤੁਹਾਡਾ ਇਨਕੁਆਰੀ ਨੰਬਰ ਆ, ਅਸੀਂ ਇਨਕੁਆਰੀ ਚੈੱਕ ਕਰਕੇ ਦੱਸਾਂਗੇ ਜੀ ਵੀ ਅਸੀਂ ਤੁਹਾਡੀ ਇਨਕੁਆਰੀ ਕਰਦੇ ਆ। ਮੈਂ ਕਹਿੰਦਾ ਜੇ ਮੈਂ ਝੂਠ ਬੋਲੂੰਗਾ ਵੀ ਮੇਰੇ ਆਹ ਚੀਜ਼ਾਂ ਨਹੀਂ ਹੈ, ਜਿਹੜੇ ਮਰਜ਼ੀ ਚੌਂਕ 'ਚ ਖੜਾ ਕੇ ਗੋਲੀ ਮਾਰਨ, ਜੇ ਮੈਂ ਕਿਸੇ ਦਾ ਟਾਈਮ ਨਹੀਂ ਬਰਬਾਦ ਕਰਦਾ। ਜੋ ਸੱਚਾਈ ਆ, ਸੱਚਾਈ ਨੂੰ ਪ੍ਰਵਾਨ ਕਰਨ। ਕਈ ਲੋਕ ਵੀਰ ਮੇਰੇ ਭਰਾ ਮਜ਼ਾਕ ਮੰਨਣਗੇ ਵੀ ਖਣੀ ਨਸ਼ਾ ਖਾ ਪੀ ਕੇ ਆ। ਵੀਰੇ ਅਸੀਂ ਨਸ਼ਾ ਨਹੀਂ ਕੋਈ ਕਰਦੇ। ਇਹ ਚੀਜ਼ਾਂ ਪਹਿਲਾਂ ਗੂਗਲ ਤੇ ਸਰਚ ਮਾਰ ਲਿਓ। ਜੇ ਤੁਹਾਨੂੰ ਕੋਈ ਵਹਿਮ ਹੋਇਆ, ਜਦੋਂ ਮਰਜ਼ੀ ਮੇਰੀ ਡਾਕਟਰੀ ਕਰਾ ਲਿਓ, ਜਦੋਂ ਮਰਜ਼ੀ ਤੁਸੀਂ ਮੇਰੀ ਮਦਦ ਕਰੋ ਵੱਧ ਤੋਂ ਵੱਧ, ਠੀਕ ਹੈ ਕਿ ਨਹੀਂ? ਡਾਕਟਰੀ ਕਰਾਓ, ਚੈੱਕ ਕਰਾ ਲਓ। ਜੇ ਕੋਈ ਬੰਦਾ ਕਹਿੰਦਾ ਵੀ ਹਾਂ ਅੱਖਾਂ ਦਾ ਡਾਕਟਰ ਕੋਈ ਕਹਿੰਦਾ ਕੋਈ ਰਿਸ਼ਤੇਦਾਰ ਆ, ਮੈਨੂੰ ਜਦੋਂ ਮਰਜ਼ੀ ਬੁਲਾ ਲਿਓ, ਠੀਕ ਆ ਨਹੀਂ, ਮੈਂ ਆਉਣ ਨੂੰ ਤਿਆਰ ਆ। ਮੇਰੇ ਲੈਂਜ ਇਸ ਟਾਈਮ ਆਏ, ਮੈਂ ਤਾਂ ਨਹੀਂ ਕਢਵਾਏ ਕਿਉਂਕਿ ਮੈਂ ਕਹਿੰਦਾ ਵੀ ਗਾਹਾਂ ਨੂੰ ਇਹ ਚੀਜ਼ ਬਾਰੇ ਵੀ ਕਿਸੇ ਨਾਲ ਹੋਰ ਧੱਕਾ ਨਾ ਹੋਵੇ। ਮੈਨੂੰ ਕੋਈ Dubai ਤੋਂ ਮੁਆਵਜ਼ਾ ਮੁਆਵਜ਼ਾ ਨਹੀਂ ਚਾਹੀਦਾ, ਪਰ ਉਹ ਬੰਦਿਆਂ ਨੂੰ ਮੈਂ ਸਜ਼ਾ ਜ਼ਰੂਰ ਕਰਵਾਉਣੀ ਆ ਜਿਨ੍ਹਾਂ ਨੇ ਮੈਨੂੰ ਕਿਡਨੈਪ ਕੀਤਾ ਸੀ। ਜਿਹੜੇ ਬੰਦੇ ਉਹ Dubai ਦੇ ਏਅਰਪੋਰਟ ਦੇ ਵਿੱਚ ਸੀ ਉਸ ਦਿਨ ਜਦੋਂ ਮੈਨੂੰ ਤੰਗ ਕਰਨ ਲੱਗੇ ਨਾ, ਉਹਨਾਂ ਦੀ ਇੱਕ ਗੱਲ ਪਹਿਲਾਂ ਉਹ ਕਹਿ ਰਹੇ ਸੀ, ਉਹਨਾਂ ਦੇ ਵਿੱਚੋਂ ਇੱਕ ਬੰਦਾ ਵੀ ਆਪਾਂ ਨੂੰ ਤੰਗ ਕਰ ਰਹੇ ਆ, ਆਪਣੀ ਨੌਕਰੀ ਜਾਊ, ਪਰ ਨੌਕਰੀ ਨਹੀਂ, ਮੈਂ ਉਹਨਾਂ ਨੂੰ ਸਜ਼ਾ ਜ਼ਰੂਰ ਕਰਵਾ ਕੇ ਆਉਂਗਾ Dubai 'ਚ ਵੀ ਜਾ ਕੇ।
ਠੀਕ ਹੈ ਵੀਰੇ, ਆਪਣਾ ਨੰਬਰ ਤੁਸੀਂ ਦੱਸ ਦਿਓ ਇਹਦੇ ਵਿੱਚ ਕਿ ਕਿਸੇ ਨੇ ਕੰਟੈਕਟ ਕਰਨਾ ਤੁਹਾਡੇ ਦੇ ਨਾਲ ਤਾਂ ਉਹ ਕੰਟੈਕਟ ਕਿੱਦਾਂ ਕਰ ਸਕਦਾ। ਆਪਣਾ ਨੰਬਰ ਨੰਬਰ ਦੱਸ ਦਿਓ, ਫੋਨ ਨੰਬਰ।
ਹਾਂਜੀ ਭਾਜੀ, ਜੇ ਕਹਿੰਦੇ ਕੰਟੈਕਟ ਕਰਨਾ ਜੀ, ਨੜਿਨਵੇਂ ਇੱਕ ਬਵੰਜਾ ਚੁਹੱਤਰ ਇੱਕ ਚੁਤਾਲੀ।
ਬਾਕੀ ਆਪਾਂ ਸਕਰੀਨ ਦੇ ਉੱਪਰ ਵੀ ਮੈਂਸ਼ਨ ਕਰ ਦਵਾਂਗੇ ਆਪਾਂ।
ਦੁਬਾਰਾ ਫੇਰ ਮੈਂ ਕਹਿੰਦਾ ਜੀ, ਹਾਂਜੀ ਭਾਜੀ।
ਹਾਂ, ਦੁਬਾਰਾ ਦੱਸ ਦਿਓ ਇੱਕ ਵਾਰ।
ਬਾਕੀ ਗੱਲ ਆ ਭਾਜੀ, ਜੇ ਕਿਸੇ ਨੂੰ ਕਈ ਵਾਰੀ ਕੋਈ ਕਹਿ ਦਿੰਦਾ ਨਾ ਬੰਦਾ ਐਵੇਂ ਮਾਰੀ ਜਾਂਦਾ, ਜਦੋਂ ਮਰਜ਼ੀ ਮੇਰੇ ਨਾਲ ਕੰਟੈਕਟ ਕਰਿਓ, ਜਿੱਥੇ ਮਰਜ਼ੀ ਕਹੋਗੇ। ਮੇਰੇ ਕੋਲ ਸਾਰੀਆਂ ਪੁਲਿਸ ਰਿਪੋਰਟਾਂ ਪਈਆਂ ਨੇ, A to Z passport, ਟਿਕਟਾਂ, A to Z ਚੀਜ਼ ਸਾਂਭੀ ਪਈ ਆ, ਕੱਲੀ ਕੱਲੀ ਚੀਜ਼ ਸਾਂਭੀ ਪਈ ਆ। ਕਿਉਂਕਿ ਮੈਂ ਹਾਈ ਕੋਰਟ ਕੇਸ ਲਾਇਆ ਜੀ ਆ ਪਿਛਲੇ ਐਤਵਾਰ, ਮੈਂ ਵਕੀਲ ਦੇ ਘਰੇ ਗਿਆ ਸੀਗਾ, ਆਹ ਆਪਣੇ ਅੱਜ ਆ ਗਿਆ ਜੀ ਅਹ ਬਾਹਰ, ਕੱਲ੍ਹ ਨੂੰ ਇਹਦਾ ਮੰਡੇ ਨੂੰ ਮੇਰੀ ਫਾਈਲ ਹਾਈ ਕੋਰਟ ਦੇ ਵਿੱਚ ਜਾ ਰਹੀ ਆ। ਮੈਂ ਕੇਸ ਲਾ ਰਿਹਾ ਜੀ ਇਹਦੇ ਬਾਰੇ ਹੀ ਹੋਈ, ਕਿਉਂਕਿ ਮੈਂ Dubai ਦੇ ਵਿੱਚ ਇਨਸਾਫ ਲੈਣਾ ਚਾਹੁੰਦਾ। ਮੈਂ ਇਨਸਾਫ ਲਊਂਗਾ ਵੀ, ਮੈਂ ਉੱਥੇ ਕੇਸ ਕਰਨ ਜਾਊਂਗਾ ਵੀ। ਪਰ ਐਂ ਆ ਵੀ ਗਾਹਾਂ ਤੋਂ ਪਤਾ ਕੀ ਆ, ਕਿਸੇ ਨਾਲ ਹੋਰ ਧੱਕਾ ਨਾ ਹੋਵੇ। ਇਹ ਮੇਰੇ ਨਾਲ ਇੰਨਾ ਧੱਕਾ ਹੋਇਆ ਸੀ, ਮੇਰੀ ਮਾਂ ਮਰ ਗਈ। ਮੈਂ ਕਹਿੰਦਾ ਕੱਲ੍ਹ ਨੂੰ ਕਿਸੇ ਦਾ ਪੁੱਤ ਨਾ ਜਾਵੇ, ਕਿਸੇ ਦੀ ਮਾਂ ਨਾ ਮਰੇ। ਮੈਂ ਇਨਸਾਫ ਜ਼ਰੂਰ ਮੰਗੂਗਾ।
ਇਹ ਸੀ ਜੀ ਪਿੰਦੀ ਸੇਖੋਂ, ਜੋ ਆਪਣੇ ਜੀਵਨ ਬਾਰੇ ਜਿਨ੍ਹਾਂ ਨੇ ਦੱਸਿਆ ਕਿ ਕਿੱਦਾਂ ਉਹਨਾਂ ਦੇ ਨਾਲ ਜੋ ਜ਼ਿੰਦਗੀ ਦੇ ਵਿੱਚ ਜੋ ਆਪਣੇ ਹੀ ਲੋਕਾਂ ਨੇ ਖਿਲਵਾੜ ਕੀਤਾ, ਤੇ ਹੁਣ ਇਨਸਾਫ ਦੀ ਗੁਹਾਰ ਲਈ ਤੁਹਾਡੇ ਸਾਰਿਆਂ ਸਾਹਮਣੇ ਬੈਠਾ ਹੈ ਜੀ। ਤੇ ਹੁਣ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਭਗਵੰਤ ਮਾਨ ਤੱਕ, ਅਮਿਤ ਸ਼ਾਹ ਤੱਕ ਦੀ ਕਰ ਸਕਦੇ ਹੋ, ਪਹੁੰਚਦੀ ਕਰੋ ਜੀ, ਤਾਂ ਜੋ ਇਸ ਨੌਜਵਾਨ ਨੂੰ ਆਪਣਾ ਇਨਸਾਫ ਮਿਲ ਸਕੇ ਤੇ ਅੱਗੇ ਤੋਂ ਹੋਰ ਵੀ ਕੋਈ ਨੌਜਵਾਨ ਹੈ ਜੋ ਉਸ ਨੂੰ ਇਹ ਕੁਝ ਨਾ ਹੋਵੇ। ਧੰਨਵਾਦ ਜੀ।